ਘੱਗਾ ਮਿਊਨਿਸਪਲ ਜਿਹੜੀ ਪੰਚਾਇਤ ਹੈਗੀ ਹੈ, ਪੰਚਾਇਤ ਹੀ ਹੈ ਨਾ? ਹਾਂ। ਘੱਗਾ ਨਗਰ ਪੰਚਾਇਤ ਦੇ ਜਿਹੜੀਆਂ ਚੋਣਾਂ ਹੋਣ ਵਾਲੀਆਂ ਨੇ, ਉਹਦੀ ਤਿਆਰੀ ਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਆਏ ਹਾਂ। ਮੇਰੇ ਨਾਲ ਇਸ ਜ਼ਿਲ੍ਹੇ ਦੇ ਸਹਿ ਪ੍ਰਭਾਰੀ ਔਰ ਪੂਰਵ ਐਮਐਲਏ ਰਹੇ ਨੇ ਭੈਣ ਹਰਚੰਦ ਕੌਰ ਜੀ, ਸਾਡੇ ਜ਼ਿਲ੍ਹਾ ਦੇ ਅਧਿਅਕਸ਼ ਹਰਮੇਸ਼ ਜੀ, ਕੁੱਕੂ ਜੀ ਔਰ ਸਾਰੇ ਨਰਸੋਟ ਜੀ, ਔਰ ਅਸੀਂ ਸਾਰੇ ਜਿਹੜੇ ਹੈਗੇ ਆ ਅੱਜ ਉਹਦੇ 'ਤੇ ਵਿਚਾਰ ਕਰਨ ਵਾਸਤੇ ਆਏ ਹਾਂ ਕਿ ਅਸੀਂ ਚੋਣਾਂ ਨੂੰ ਕਿਵੇਂ ਲੜਨਾ ਹੈ ਔਰ ਕੀ ਉਹਦੀ ਸਟ੍ਰੈਟਜੀ ਬਣਾਉਣੀ ਹੈ। ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਭਰਵਾਂ ਹੁੰਗਾਰਾ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ, ਉਸ ਨੂੰ ਦੇਖਦੇ ਹੋਏ ਔਰ ਸਾਡੇ ਜੇ ਵਰਕਰਾਂ ਨੇ ਜੋ ਤਿਆਰੀ ਕੀਤੀ ਹੈ ਮਿਊਨਿਸਪਲ ਚੋਣਾਂ ਦੀ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਘੱਗੇ ਦੀ ਜਿਹੜੀ ਮਿਊਨਿਸਪੈਲਿਟੀ ਹੈਗੀ ਹੈ, ਉਹਦੇ 'ਤੇ ਮੈਜੋਰਟੀ ਆਫ ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤ ਕੇ ਆਪਣਾ ਪ੍ਰਧਾਨ ਬਣਾਏਗੀ। ਔਰ ਅਸੀਂ ਘੱਗਾ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਸ਼ਹਿਰ ਦੇ ਵਿਕਾਸ ਵਾਸਤੇ, ਸ਼ਹਿਰ ਦੀ ਸਫਾਈ ਵਾਸਤੇ ਔਰ ਉਹਨਾਂ ਦੀਆਂ ਜਿਹੜੀਆਂ ਰੋਜ਼ਮੱਰਾ ਦੀਆਂ ਸਮੱਸਿਆਵਾਂ ਹੈਗੀਆਂ, ਉਹਦੇ ਹੱਲ ਵਾਸਤੇ ਜੇ ਕੋਈ ਕਰ ਸਕਦਾ ਤੇ ਸਿਰਫ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਔਰ ਤੁਹਾਡੇ ਮਾਧਿਅਮ ਦੇ ਨਾਲ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਕੇ ਸਾਡੇ ਵਾਸਤੇ ਨਾਲ ਮੋਢੇ ਨਾਲ ਮੋਢਾ ਮਿਲਾਉਂਦੇ ਹੋਏ ਘੱਗੇ ਦੀ ਮਿਊਨਿਸਪੈਲਿਟੀ ਦੇ ਉੱਤੇ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਣੇ, ਇਹਦੇ ਵਾਸਤੇ ਸਾਨੂੰ ਉਹਨਾਂ ਦਾ ਸਹਿਯੋਗ ਵੀ ਚਾਹੀਦਾ, ਉਹਨਾਂ ਦਾ ਪਿਆਰ ਵੀ ਚਾਹੀਦਾ। ਅਸੀਂ ਬਹੁਤ ਉਹਨਾਂ ਦਾ ਮਾਣ ਔਰ ਸਨਮਾਨ ਜਿਹੜਾ ਹੈਗਾ ਅਸੀਂ ਉਹਨਾਂ ਦਾ ਰੱਖਾਂਗੇ। ਇੰਨਾ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਦੋਂ ਭਾਰਤੀ ਜਨਤਾ ਪਾਰਟੀ ਦਾ ਇੱਥੇ ਦੇ ਘੱਗੇ ਦੀ ਨਗਰ ਕੌਂਸਲ ਦੇ ਉੱਤੇ ਪ੍ਰਧਾਨ ਬਣੇਗਾ ਤੇ ਘੱਗੇ ਦਾ ਵਿਕਾਸ ਜਿਹੜਾ ਹੈਗਾ ਵਾ ਬਹੁਤ ਤੇਜ਼ੀ ਨਾਲ ਅਸੀਂ ਕਰਾਵਾਂਗੇ, ਇੰਨਾ ਅਸੀਂ ਵਿਸ਼ਵਾਸ ਦਿਲਾਉਂਦੇ ਹਾਂ।
ਸਾਡੇ ਅੱਜ ਬਹੁਤ ਹੀ ਲੰਮੇ ਸਮੇਂ ਤੋਂ 35-40 ਸਾਲ ਤੋਂ ਜਿਹੜਾ ਸੰਗਠਨ ਦਾ ਕੰਮ ਦੇਖ ਰਹੇ ਨੇ ਮਾਨਯੋਗ ਨਰਿੰਦਰ ਸਰੀਨ ਜੀ, ਜਿਹੜੇ ਕਿ ਮਹਾਮੰਤਰੀ ਨੇ ਪੰਜਾਬ ਦੇ ਔਰ ਪੰਜਾਬ ਸਿਲੈਕਸ਼ਨ ਬੋਰਡ ਦੇ ਮੈਂਬਰ ਵੀ ਰਹੇ ਨੇ। ਅੱਜ ਉਹ ਇਸ ਵਿਸ਼ੇ 'ਤੇ ਜਿਹੜੀ ਨਗਰ ਪੰਚਾਇਤ ਘੱਗਾ ਉਹਦੀ ਚੋਣਾਂ ਹੋਣ ਜਾ ਰਹੀਆਂ ਨੇ, ਉਹਨਾਂ ਦਾ ਸਾਨੂੰ ਇਸ ਵਿਸ਼ੇ 'ਤੇ ਬਹੁਤ ਲਾਭ ਮਿਲੂਗਾ, ਕਿਉਂਕਿ ਉਹਨਾਂ ਦਾ ਬੜਾ ਲੰਬਾ ਤਜਰਬਾ ਹੈ। ਔਰ ਜ਼ਿਲ੍ਹਾ ਪ੍ਰਧਾਨ ਜੀ ਜਿਹੜੇ ਹਰਮੇਸ਼ ਗੋਇਲ ਜੀ ਨੇ, ਉਹ ਵੀ ਇੱਥੇ ਪਹੁੰਚੇ ਨੇ। ਔਰ ਵਿਸ਼ੇਸ਼ ਤੌਰ 'ਤੇ ਮੇਰੀ ਭੈਣ ਬੀਬੀ ਹਰਚੰਦ ਕੌਰ, ਜਿਹੜੀ ਕਿ ਤਿੰਨ ਵਾਰ ਐਮਐਲਏ ਰਹੇ ਨੇ ਉੱਥੋਂ, ਔਰ ਬੜਾ ਅਸੀਂ ਇਕੱਠਿਆਂ ਨੇ ਕੰਮ ਕੀਤਾ ਬਰਨਾਲਾ ਮਹਿਲ ਕਲਾਂ ਦੇ ਵਿੱਚ। ਔਰ ਸਾਰੇ ਕਾਰਿਆਕਰਤਾ ਜਿਹੜੇ ਮੰਡਲ ਪ੍ਰਧਾਨ ਨੇ ਇੱਥੇ ਬੱਤਰਾ ਜੀ, ਅਸੀਂ ਪੂਰੀ ਤਨਦੇਹੀ ਨਾਲ, ਪੂਰੀ ਮਿਹਨਤ ਨਾਲ, ਕਿਉਂਕਿ ਬੀਜੇਪੀ ਦਾ ਜਿਹੜਾ ਕਾਰਿਆਕਰਤਾ ਜਦੋਂ ਚੱਲਦਾ ਉਹ ਜਿੱਤ ਹਾਰ ਨਹੀਂ ਦੇਖਦਾ ਹੈ। ਉਹਦਾ ਇੱਕੋ ਹੀ ਟੀਚਾ ਹੁੰਦਾ ਹੈ, ਅਰਜਨ ਵਾਂਗੂ ਉਹਨਾਂ ਜਿਹੜੀ ਮਛਲੀ ਦੀ ਅੱਖ ਹੈ ਉਹਦਾ ਨਿਸ਼ਾਨੇ 'ਤੇ ਅੱਖ ਹੁੰਦੀ ਹੈ। ਉਹਦਾ ਸੰਘਰਸ਼ ਕਰਨ ਦਾ ਮਤਲਬ ਹੁੰਦਾ ਕਿ ਉਹਨੇ ਪਾਰਟੀ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਸੰਘਰਸ਼ ਕਰਨਾ ਅਤੇ ਉਹਦੀ ਜਿੱਤ ਪ੍ਰਾਪਤ ਕਰਨੀ ਹੈ। ਇਸ ਕਰਕੇ ਮੈਨੂੰ ਵਿਸ਼ਵਾਸ ਹੈ ਕਿ ਘੱਗੇ, ਕਿਉਂਕਿ ਲੋਕ ਜਿਹੜੇ ਨੇ ਉਹ ਬਹੁਤ ਜ਼ਿਆਦਾ ਤਰਾਹੀ ਤਰਾਹੀ ਕਰ ਰਹੇ ਨੇ, ਲੋਕ ਜਿਹੜੀ ਮੌਜੂਦਾ ਸਰਕਾਰ ਦੀ ਨੀਤੀਆਂ ਤੋਂ ਤੰਗ ਨੇ। ਇਸ ਕਰਕੇ ਮੈਨੂੰ ਉਮੀਦ ਹੈ ਕਿ ਘੱਗੇ ਦੇ ਜਿਹੜੇ ਲੋਕ ਨੇ, ਕਿਉਂਕਿ ਪਹਿਲਾਂ ਵੀ ਨਗਰ ਪੰਚਾਇਤ 'ਤੇ ਸਾਡੇ ਮਾਨਯੋਗ, ਕਿਉਂਕਿ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਹੇ, ਪਵਨ ਕੁਮਾਰ ਜੈਨ ਜੀ ਨਗਰ ਪੰਚਾਇਤ ਦੇ ਪ੍ਰਧਾਨ ਰਹੇ ਨੇ, ਉਹਨਾਂ ਦੇ ਪਿਤਾ ਜੀ ਜਿਹੜੇ ਹੈ ਨਗਰ ਪੰਚਾਇਤ ਦੇ ਕਾਰਜਵਾਹਕ ਪ੍ਰਧਾਨ ਰਹੇ ਨੇ, ਅਤੇ ਇਸ ਕਰਕੇ ਮੈਨੂੰ ਉਮੀਦ ਹੈ ਕਿ ਅਸੀਂ ਦੁਬਾਰਾ ਫਿਰ ਨਗਰ ਪੰਚਾਇਤ 'ਤੇ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਝੰਡਾ ਲਹਿਰਾਵਾਂਗੇ ਲੋਕਾਂ ਦੇ ਸਹਿਯੋਗ ਨਾਲ। ਅਸੀਂ 11 ਵਾਰਡ ਨੇ, 11 ਵਾਰਡ ਦੇ ਵਿੱਚ 13 ਵਾਰਡ, ਹਾਂ, ਪਹਿਲਾਂ 11 ਸੀਗੇ, ਹੁਣ 13 ਹੋ ਗਏ। 13 ਵਾਰਡਾਂ ਦੇ ਵਿੱਚ ਹੀ ਜਿਹੜਾ ਹੈਗਾ ਇਲੈਕਸ਼ਨ ਲੜਾਂਗੇ ਔਰ 13 ਦੇ ਵਿੱਚ ਹੀ ਜਿੱਤ ਪ੍ਰਾਪਤ ਕਰਾਂਗੇ।
ਵਧੀਆ ਚੁਣ ਕੇ ਉਭਾਰ ਕੇ ਲੈ ਕੇ ਆਉਂਗੇ ਜੋ ਕੈਂਡੀਡੇਟ?
ਹਾਂਜੀ, ਸਾਡੀ ਪੂਰੀ ਕੋਸ਼ਿਸ਼ ਹੋਏਗੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਨੇ ਤਾਂ ਉਹਨਾਂ ਟਾਈਮਾਂ 'ਚ ਇਲੈਕਸ਼ਨ ਲੜੀ ਹੈ ਜਦੋਂ ਸਾਡਾ ਦੀਪਕ ਦਾ ਚੋਣ ਨਿਸ਼ਾਨ ਹੁੰਦਾ ਸੀਗਾ ਜਨਸੰਘ ਦੇ ਵੇਲੇ। ਅਸੀਂ ਕਦੇ ਵੀ ਇਹ ਨਹੀਂ ਸੋਚਦੇ ਸੀ ਕਿ ਵੀ ਇਹਦਾ ਰਿਜ਼ਲਟ ਕੀ ਨਿਕਲੂਗਾ। ਕਾਰਿਆਕਰਤਾ ਨੇ ਆਪਦਾ ਇੱਕ ਜਿਹੜਾ ਹੈਗਾ ਮਨੋਰਥ ਲੈ ਕੇ ਚੱਲਣਾ ਹੈ ਕਿ ਪਾਰਟੀ ਦਾ ਝੰਡਾ ਬੁਲੰਦ ਕਰਨਾ ਅਤੇ ਜਿੱਤ ਪ੍ਰਾਪਤ ਕਰਨੀ ਹੈ, ਸੰਘਰਸ਼ ਕਰਨਾ।
ਆਪਣੇ ਵਿੱਚ ਬੀਬੀ ਮੈਡਮ ਹਰਜੰਤ ਕੌਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿ ਮੈਡਮ ਜੀ, ਆਪਣਾ ਮੇਨ ਏਜੰਡਾ ਕੀ ਹੈ ਇਹਦਾ, ਕੀ ਤੁਸੀਂ ਕਹਿਣਾ ਚਾਹੋਗੇ?
ਦੇਖੋ ਜੀ, ਮੇਰੇ ਤੋਂ ਪਹਿਲਾਂ ਸਾਡੇ ਮਹਾਮੰਤਰੀ ਸੰਗਰੀ ਜੀ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਨੇ। ਅੱਜ ਸਾਡਾ ਜਿਹੜਾ ਮੇਨ ਏਜੰਡਾ ਗਾ, ਜਿੰਨੇ ਵੀ ਸਾਡੇ ਵਰਕਰ ਨੇਗੇ ਇੱਥੇ ਸਾਰੇ ਬੈਠੇ ਨੇਗੇ, ਮੰਡਲਾਂ ਦੇ ਪ੍ਰਧਾਨ ਆਏ ਨੇਗੇ, ਕੁਝ ਬੈਠੇ ਨੇ, ਸਾਡੇ ਪ੍ਰਧਾਨ ਜ਼ਿਲ੍ਹੇ ਦੇ ਬੈਠੇ ਨੇ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਤਾਂ ਇਹੀ ਕਹਿਣਾ ਹੈ ਵੀ ਜਿਹੜੀ ਅੱਜ ਪੰਚਾਇਤੀ ਨਗਰ ਚੋਣ ਹੈਗੀ, ਸਾਰੇ ਰਲ ਮਿਲ ਕੇ ਹਿੰਮਤ ਦੇ ਨਾਲ ਆਪਾਂ 13 ਦੇ 13 ਸੀਟਾਂ ਜਿੱਤੀਏ, ਤਾਂ ਕਿ ਆਪਣਾ ਜੋ ਵੋਟ ਬੈਂਕ ਆ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਭਾਜਪਾ ਦਾ ਵੱਧ ਰਿਹਾ ਹੈਗਾ। ਕੋਈ ਇਹੋ ਜਿਹੀ ਗੱਲ ਨਹੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਪਾਂ 2027 ਦੇ ਵਿੱਚ ਇਲੈਕਸ਼ਨ ਲੜਨੀ ਆ, ਤਾਂ ਕਿ ਸਾਡੀ ਆਉਣ ਵਾਲੇ ਵੇਲੇ ਸਰਕਾਰ ਬਣੇ। ਤਾਂ ਇਹ ਸਾਰੇ ਵਰਕਰ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਵੱਧ ਤੋਂ ਵੱਧ ਆ ਸਾਡੀਆਂ ਹੁਣ ਨਗਰ ਕੌਂਸਲ ਦੇ ਚੋਣਾਂ ਨੇ, ਵੱਧ ਤੋਂ ਵੱਧ ਸਾਡੇ ਮੈਂਬਰ 13 ਜਿੱਤਣ, ਤਾਂ ਕਿ ਅਸੀਂ ਆਪਣੀ ਪ੍ਰਧਾਨ ਬਣਾ ਸਕੀਏ।
ਸਿੰਘ ਨਰਸੋ।
ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਤੋਂ ਮਹਾਮੰਤਰੀ ਅਨਿਲ ਸਰੀਨ ਜੀ ਪਹੁੰਚੇ ਹੈ। ਅਸੀਂ ਉਹਨਾਂ ਦਾ ਇਸ ਮੰਡਲ ਦੇ ਵਿੱਚ ਆਉਣ 'ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਉਸ ਦੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰਮੇਸ਼ ਗੋਇਲ ਜੀ ਪਹੁੰਚੇ ਹੈ। ਅਸੀਂ ਉਹਨਾਂ ਦਾ ਵੀ ਉਰੇ ਆਉਣ 'ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਹਰਚੰਦ ਕੌਰ ਜੀ, ਜੋ ਕਿ ਸਹਿ ਪ੍ਰਭਾਰੀ ਨੇ ਸਾਡੇ ਜ਼ਿਲ੍ਹੇ ਦੇ, ਉਹਨਾਂ ਦਾ ਵੀ ਅਸੀਂ ਇਸ ਜ਼ਿਲ੍ਹੇ ਦੇ ਵਿੱਚ ਤੇ ਮੰਡਲ ਵਿੱਚ ਆਉਣ 'ਤੇ ਸਵਾਗਤ ਕਰਦੇ ਹਾਂ। ਤੇ ਸਾਡੇ ਬਹੁਤ ਹੀ ਸੀਨੀਅਰ ਕਾਰਜਕਰਤਾ ਕੁੱਕੂ ਜੀ, ਉਹ ਵੀ ਪਹੁੰਚੇ ਨੇ ਇਸ ਬੈਠਕ ਦੇ ਵਿੱਚ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਇਸ ਬੈਠਕ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਥੇ ਦੇ ਮੰਡਲ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਤੇ ਨਰਾਇਣ ਸਿੰਘ ਨਰਸੋਰ ਜੀ ਨੂੰ ਕਿ ਸਾਡੇ ਅਨਿਲ ਸਰੀਨ ਜੀ ਦਾ ਉਰੇ ਆਉਣ 'ਤੇ ਸਵਾਗਤ ਕਰਨ ਸਰੋਪਾ ਪਾ ਕੇ। ਇਸ ਤੋਂ ਬਾਅਦ ਸਾਡੇ ਮੈਡਮ ਹਰਚਰਨ ਕੌਰ ਜੀ ਦਾ ਵੀ ਸਵਾਗਤ ਕੀਤਾ ਜਾਵੇ। ਹਰਚਰਨ ਕੌਰ ਜੀ ਦਾ ਵੀ ਸਵਾਗਤ ਕੀਤਾ ਜਾਊਗਾ ਮੰਡਲ ਪ੍ਰਧਾਨ ਜੀ ਵੱਲੋਂ।
ਸਵਾਗਤ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰਮੇਸ਼ ਗੋਇਲ ਜੀ ਕਰਾਂ। ਮੈਂ ਹਰਮੇਸ਼ ਗੋਇਲ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਮੰਚ ਤੇ 2 ਮਿੰਟ ਸਭ ਦਾ ਸਵਾਗਤ ਕਰਨ।
ਬਹੁਤ ਹੀ ਸਤਿਕਾਰਯੋਗ ਸਾਡੇ ਮਹਾਮੰਤਰੀ ਪੰਜਾਬ ਪ੍ਰਦੇਸ਼ ਤੋਂ, ਜੋ ਕਿ ਸਾਡੇ ਜ਼ੋਨ ਪ੍ਰਭਾਰੀ ਨੇ ਅਨਿਲ ਸਰੀਨ ਜੀ, ਤੇ ਉਹਨਾਂ ਦੇ ਨਾਲ ਬੀਬੀ ਹਰਚੰਦ ਕੌਰ ਜੀ, ਜੋ ਕਿ ਸਾਬਕਾ ਐਮਐਲਏ ਨੇ, ਸਾਡੇ ਸਹਿ ਪ੍ਰਭਾਰੀ ਨੇ, ਤੇ ਰਮੇਸ਼ ਕੁੱਕੂ ਜੀ, ਜੋ ਕਿ ਬਹੁਤ ਸੀਨੀਅਰ ਕਾਰਜਕਰਤਾ ਬੀਜੇਪੀ ਵੱਲੋਂ ਅੱਜ ਇੱਥੇ ਪਹੁੰਚੇ ਆ। ਇਹਨਾਂ ਦਾ ਘੱਗੇ ਵਿਖੇ ਪਹੁੰਚਣ 'ਤੇ ਮੈਂ ਜੀ ਆਇਆਂ ਆਖਦਾ, ਧੰਨਵਾਦ ਕਰਦਾ ਜੋ ਕਿ ਸਮੇਂ ਸਿਰ ਇੱਥੇ ਪਹੁੰਚੇ। ਅੱਜ ਦੀ ਜਿਹੜੀ ਆਪਣੀ ਮੀਟਿੰਗ ਦਾ ਸੱਦਾ ਦੇਣ ਦਾ ਮਤਲਬ ਹੈ, ਉਹ ਸਾਡੇ ਨਗਰ ਕੌਂਸਲ ਦੀਆਂ ਜਿਹੜੀਆਂ ਇਲੈਕਸ਼ਨਾਂ, ਉਹ ਨੋਟੀਫਿਕੇਸ਼ਨ ਹੋ ਚੁੱਕੀ, ਡੇਟ ਫਿਕਸ ਹੋ ਜਾਣੀ ਹੈ ਮੇਰਾ ਖਿਆਲ ਹੈ ਜਨਵਰੀ ਦੇ ਪਹਿਲੇ ਹਫ਼ਤੇ। ਸੋ ਉਹਦੀ ਤਿਆਰੀ ਲਈ ਅੱਜ ਸਾਡੇ ਨਾਲ ਸਾਡੇ ਪ੍ਰਭਾਰੀ ਜੀ, ਜ਼ੋਨ ਪ੍ਰਭਾਰੀ ਜੋ ਅਨਿਲ ਸਰੀਨ ਜੀ, ਉਹ ਡਿਸਕਸ ਕਰਨਗੇ ਤੇ ਉਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਣਗੇ ਵੀ ਕਿਵੇਂ ਉਹ ਇਲੈਕਸ਼ਨ ਆਪਾਂ ਲੜਨੀ ਆ। ਤੁਸੀਂ ਬਹੁਤ ਜ਼ਿਆਦਾ ਐਮਪੀ ਦੀ ਇਲੈਕਸ਼ਨ 'ਚ ਵੀ ਮਿਹਨਤ ਕਰੀ ਤੇ ਲੜਾਈ ਲੜੀ, ਕੁਛ ਕਮੀ ਰਹੀ ਛੋਟੀ ਮੋਟੀ, ਉਹਦੇ ਕਰਕੇ ਆਪਾਂ ਰਹਿ ਗਏ। ਪਰ ਇਹ ਜਿਹੜੀ ਇਲੈਕਸ਼ਨ ਆ, ਇਹ ਇੱਕ ਡਟ ਕੇ ਆਪਾਂ ਲੜਨੀ ਆ। ਸਾਰੇ ਆਪਣੇ ਜਿੰਨੇ ਵਰਕਰ ਸਾਥੀ ਆ, ਪਾਰਟੀ ਉਹਨਾਂ ਨਾਲ ਡਟ ਕੇ ਖੜੂਗੀ। ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਵੀ ਦਿੱਕਤ ਆ ਤਾਂ ਪਾਰਟੀ ਤੁਹਾਡੇ ਨਾਲ ਪੂਰਾ ਸਹਿਯੋਗ ਦੇਵੇਗੀ। ਬਾਕੀ ਜੋ ਵੀ ਗੱਲਬਾਤ ਆ ਸਰੀਨ ਸਾਹਿਬ ਕਰਨਗੇ। ਧੰਨਵਾਦ।
ਹੁਣ
ਇੱਕ ਮੀਡੀਆ ਵਾਲੇ ਕਰ ਲੈਣ, ਫਿਰ ਅਸੀਂ ਇਹ ਸੰਗਠਨਾਤਮਕ ਬੈਠਕ ਹੈਗੀ ਹੈ।
ਹਾਂਜੀ।
ਸਾਡੀ ਸੰਗਠਨ ਦੀ ਬੈਠਕ ਹੈਗੀ।
ਕੀ ਹਾਲ ਹੈ?